ਹਾਂਜੀ, ਮੈਂ ਕਿਹਾ ਇਹ ਇਸ ਕੁਸ਼ਤੀ ਦੇ ਜਿਹੜੇ ਸਪੋਰਟਰ ਆ, ਉਹ ਇਹਨਾਂ ਦੀ ਵੀਡੀਓ ਬਣਾ ਲੈਣਾ ਕਾਈਂਡਲੀ, ਤੇ ਵੀਡੀਓ ਤੋਂ ਬਿਨਾ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਚੈਲੰਜ ਉਹ ਸਵੀਕਾਰ ਨਹੀਂ ਹੈ।
ਹਾਂ, ਲਓ ਇੱਕ ਵਾਰ ਫੇਰ ਦੱਸਦੇ ਵੀ ਬਲੂ ਕਲਰ ਜਰਸੀ ਦੇ ਵਿੱਚ ਸੰਤ ਕਿਰਪਾਲ ਆ, ਪਰਮਿੰਦਰ ਡੂਮਛੇੜੀ ਦਾ ਸੁਪੁੱਤਰ, ਰੁਸਤਮੇ ਹਿੰਦ ਪਹਿਲਵਾਨ ਦਾ ਸੁਪੁੱਤਰ, ਤੇ ਦੂਜੇ ਪਾਸੇ ਮਾਂ ਖੇਡ ਕਬੱਡੀ ਦਾ ਐਨ ਮੇਰੇ ਮਿੱਤਰੋ ਬਟੇ ਕੱਢ ਰੇਡਰ, ਜਿਹਨੇ ਪਾਕਿਸਤਾਨੀਆਂ ਦੇ ਵਿਹੜੇ ਜਾ ਜਾ ਕੇ ਟੌਪ ਟੌਪ ਦੀਆਂ ਕਬੱਡੀਆਂ ਪਾਈਆਂ, ਗੁਰਲਾਲ ਘਨੌਰ, ਕਹਿੰਦੇ ਪਟਿਆਲੇ ਵਾਲੇ ਦਾ ਸੁਪੁੱਤਰ ਮੇਰੇ ਮਿੱਤਰੋ ਗੁਰਏਕਮ ਸਿੰਘ ਰੈੱਡ ਕਲਰ ਦੇ ਕਾਸਟਿਊਮ ਦੇ ਵਿੱਚ ਹੈ। ਆਹ ਕੁਸ਼ਤੀ ਮੇਰੇ ਮਿੱਤਰੋ ਵੱਡੇ ਮੱਲੇ ਮੱਲਾਂ ਦੇ ਦਰਮਿਆਨ ਆਓ ਬੱਲੇ ਬੱਲੇ ਹੋਈ ਪਈ ਆ, ਦਰਸ਼ਕ ਨਜ਼ਾਰਾ ਲੈਣਗੇ। ਸ਼ਾਹੀ ਇਮਾਮ ਸਾਹਿਬ ਬੈਠੇ ਐ, ਰਾਜ ਸਿੰਘ ਜੀ ਦਰੋਣਾਚਾਰੀਆ ਸਾਹਿਬ ਬੈਠੇ ਐ ਤੇ ਸ੍ਰੀ ਸਤੀਸ਼ ਕੁਮਾਰ ਜੀ ਬੈਠੇ ਆ, ਸਾਡੇ ਡੀਐਸਪੀ ਸਾਹਿਬ ਮਲੇਰਕੋਟਲਾ। ਪੰਜਾਬ ਪੁਲਿਸ ਦੀਆਂ ਸਾਰੀਆਂ ਰਿਸਪੈਕਟਡ ਸ਼ਖਸੀਅਤਾਂ ਦਾ ਬਹੁਤ ਬਹੁਤ ਧੰਨਵਾਦ ਆ। ਸਾਡੇ ਮੁਹੰਮਦ ਮੁਸਤਕੀਮ ਸਾਹਿਬ, ਉਹਨਾਂ ਦਾ ਵੀ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ। ਵੀ ਅੱਜ ਭੱਜਿਆਂ ਨੂੰ ਇੱਕੋ ਜਿੱਕੇ ਬਾਣ ਮਿੱਤਰੋ, ਅੱਜ ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ। ਆਓ ਰਾਜਾ ਖੇਲਾ ਲਿਖੇ ਗੱਲ ਲੱਖ ਲੱਖ ਦੀ, ਵੀ ਅੱਜ ਧੁੰਮ ਪੈ ਗਈ ਮਲੇਰਕੋਟਲੇ ਦੇ ਵੱਡੇ ਇਸ ਆਓ ਵੱਡੇ ਕੱਪ ਦੀ। ਆਓ ਕਿਆ ਬਾਤ ਹੈ, ਕਿਆ ਬਾਤ ਹੈ ਮੇਰੇ ਮਿੱਤਰੋ। ਬਾਈ ਜੀ, ਰੈਫਰੀ ਦੇ ਨਾਲ ਕੋਈ ਵੀ ਕਿੰਤੂ ਪਰੰਤੂ ਨਹੀਂ, ਭਰਾ ਬਣ ਕੇ ਡਿਸੀਜਨ ਅੰਤਿਮ ਹੋਵੇਗਾ। ਇਹ ਆ ਸੰਤ ਕਿਰਪਾਲ ਕਹਿੰਦੇ ਦੋ ਨੰਬਰ ਜਿਹੜੇ ਦੋ ਪੁਆਇੰਟ ਪ੍ਰਾਪਤ ਕਰ ਚੁੱਕੇ ਹੈ।
ਆਓ ਬੱਲੇ ਬੱਲੇ, ਸੰਤ ਕਿਰਪਾਲ ਕਹਿੰਦੇ ਲਗਾਤਾਰ ਬਹੁਤ ਸੋਹਣੀ ਖੇਡ ਦਿਖਾ ਰਿਹਾ ਹੈ ਕਿ ਪਰਮਿੰਦਰ ਸਿੰਘ ਦੂਮਛੇੜੀ ਦਾ ਸੁਪੁੱਤਰ ਜੀ ਨੇ ਦੰਗਲਾਂ ਦੇ ਵਿੱਚ ਬੱਲੇ ਬੱਲੇ ਕਰਵਾਈ ਹੈ ਤੇ ਦੂਜੇ ਪਾਸੇ ਮਾਂ ਖੇਡ ਕਬੱਡੀ ਦੇ ਬੱਬਰ ਸ਼ੇਰ ਘਨੌਰ ਵਾਲੇ ਕਹਿੰਦੇ ਗੁਰਲਾਲ ਦਾ ਸੁਪੁੱਤਰ ਹੈ ਮੇਰੇ ਮਿੱਤਰੋ। ਲੈ ਵੀ ਗੁਰੇਕਮ, ਬੱਲੇ ਬੱਲੇ ਕਰਾਉਣੀ ਪੈਣੀ ਹੈ, ਇਦਾਂ ਗੱਲ ਨਹੀਂ ਬਣੀ ਕਿਉਂਕਿ ਦੁਨੀਆ ਮਨਾਉਣੀ ਪੈਂਦੀ ਹੈ, ਮਾਰ ਕੇ ਪੁੱਠੇ ਸਿੱਧੇ ਦਾਅ ਹੱਥ ਕਰਾਉਣੀ ਪੈਂਦੀ ਹੈ।
ਪੈਂਤੀ ਸੈਕਿੰਡ ਬਾਕੀ।
ਸਮਾਂ ਬੀਤ ਰਿਹਾ ਟਿਕ ਟਿਕ ਟਿਕ, ਪਰ ਆ ਹੈ ਸੰਤ ਕਿਰਪਾਲ ਕਹਿੰਦੇ ਪਰਮਿੰਦਰ ਦੂਮਛੇੜੀ ਦਾ ਸੁਪੁੱਤਰ ਹੈ ਮੇਰੇ ਮਿੱਤਰੋ। ਇਹਦੇ ਪਿਤਾ ਨੇ ਪਹਿਲਾਂ ਦੰਗਲਾਂ ਦੇ ਵਿੱਚ ਬੱਲੇ ਬੱਲੇ ਕਰਵਾਈ ਹੋਈ ਹੈ। ਕਬੱਡੀ ਅਤੇ ਕੁਸ਼ਤੀ ਸਾਡੀ ਪੰਜਾਬ ਦੀਆਂ ਬਹੁਤ ਪ੍ਰਫੁੱਲਤ ਜਿਹੜੀਆਂ ਖੇਡਾਂ ਨੇ। ਇੱਥੇ ਤਾਂ ਹੁਣ ਜੇ ਦੰਗਲ ਫਿਲਮ ਵਾਲਾ ਦੌ ਲੱਗ ਜੇ ਫੇਰ ਸਵਾਦ ਆਉਣਾ ਹੈ। ਲਓ ਕੁਸ਼ਤੀ ਸਮਾਪਤ ਹੈ ਜੀ। ਚੱਲਦੀ ਕੁਸ਼ਤੀ ਦੇ ਵਿੱਚੋਂ ਸੰਤ ਕਿਰਪਾਲ ਦੂਮ ਛੇੜੀ ਜੇਤੂ ਰਿਹਾ। ਤਾੜੀ ਮਾਰ ਦਿਓ ਜ਼ੋਰਦਾਰ ਵੀ ਜਿੱਤਣਾ ਜਿੱਤਣਾ ਹਰ ਕੋਈ ਖੇਡੇ, ਹਾਰਨਾ ਖੇਡ ਫਕੀਰਾ, ਜਿੱਤਣ ਦਾ।